ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ? ਕੀ ਕਹਿਣਾ ਚਾਹੋਗੇ?
ਮੈਂ ਬਸ ਪਰਮਾਤਮਾ ਰੱਬ ਨੂੰ ਮੰਨ ਲੈਂਦਾ, ਮੈਂ ਕੋਈ ਉਹ ਮੂੰਹ ਦੀ ਗੱਡੀ ਆਪਣੀ ਗੱਡੀ ਦੂਜੀ ਬਾਰ।
ਗਲਤੀ ਮੰਨਦੇ ਹੋ ਆਪਦੀ? ਗਲਤੀ ਮੰਨਦੇ ਹੋ ਆਪਦੀ?
ਗਲਤੀ ਕੀਤੀ, ਪਰ ਇੰਨੀ ਨਹੀਂ ਜਿੰਨੀ ਇਹ ਕਹਿੰਦੇ ਉਨੀ ਗਲਤੀ ਨਹੀਂ। ਕਾਨੂੰਨ ਦਊਗਾ।
ਇਹਦੇ ਆਉਂਦੇ ਲੈ ਕੇ ਘਰੇ ਮਾਰਤਾ ਮੈਨੂੰ ਕਿਉਂ ਕਿਉਂ ਨੂੰ ਮਾਰਤਾ।
ਦੋਸ਼ੀ ਦਾ ਚਾਚਾ ਹੈ, ਬੇਟੀ ਦਾ ਚਾਚਾ ਚਾਚਾ ਹੋ ਗਿਆ।
ਜੀ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ, ਜਾਣੀ ਕਿ ਪਿਓ ਹੀ ਬਣਿਆ ਸੀਗਾ, ਪਿਓ ਸੀਗਾ, ਮਤਰੇਈ ਉਹਦੀ ਕੁੜੀ ਸੀਗੀ, ਪਿੱਛੋਂ ਜਦੋਂ ਦੂ- ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ, ਤੇ ਦੋ ਸਾਲਾਂ ਦੇ ਨਾਲ ਆਈ ਸੀ। ਤੇ ਸਾਨੂੰ ਉਹਦਾ ਚਿਹਰਾ ਪਹਿਲਾਂ ਕਿਉਂ ਨਹੀਂ ਪਤਾ ਲੱਗਾ? ਸਾਨੂੰ ਪਤਾ ਲੱਗਾ, ਅਸੀਂ ਤਾਂ ਸਿਰਫ ਉਹਦੀ ਉਹਦੀ ਸਪੋਰਟ 'ਚ ਨਹੀਂ, ਇਹ ਕੁੜੀ ਦੀ ਸਪੋਰਟ 'ਚ ਆਏ ਆ ਵੀ ਉਹਨੂੰ ਜਿਹੜਾ ਅ, ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿਓ ਯਾਰ।